ਉਹਨੂੰ ਕਹਿਣਾ ਵੀ ਜਿੰਨੇ ਅੱਠੇ ਮੁੰਡੇ ਆ, ਅੱਠੇ ਮੁੰਡੇ ਸਾਨੂੰ
ਥਾਣੇ ਕੋਈ ਨਹੀਂ ਜਾ ਵੜਦੇ।
ਇੱਥੇ ਚੌਂਕ 'ਚ ਬੁਲਾਓ ਜਾਂ ਚੌਂਕ 'ਚ ਬੁਲਾਓ ਪਹਿਲਾਂ
ਕੱਢਦਾ ਉਹਨਾਂ ਹੀ ਅਸੀਂ ਜਾਮ ਨਹੀਂ ਖੋਲ੍ਹਣਾ। ਉਹਨੂੰ ਕਹਿ
ਅੱਠੇ ਬੰਦੇ ਥਾਣੇ 'ਚ ਹਾਜ਼ਰ ਹੋਣਗੇ।
ਨਹੀਂ ਨਹੀਂ, ਚੌਂਕ 'ਚ ਪਹਿਲਾਂ
ਅੱਠੇ ਮੁੰਡੇ ਅਸੀਂ
ਇੱਥੇ ਥੋੜਾ ਲੈ ਕੇ ਆਉਣੇ,
ਇੱਥੇ
ਨਹੀਂ, ਇੱਥੇ
ਜਾਮ
ਲਿਆਓ ਬਾਈ
ਆਉਣਗੇ ਥਾਣੇ, ਥਾਣੇ,
ਕਰਾਇਆ ਕੁੱਟ ਕੇ।
ਥਾਣੇ।
ਥਾਣੇ।
ਉਹਨੂੰ ਕਹਿ ਵੀ ਅੱਠੇ,
ਬੰਦਾ ਤੁਹਾਡਾ ਐਡਮਿਟ ਹੋ ਗਿਆ।
ਚੌਂਕ 'ਚ ਬੁਲਾਓ ਇੱਕ ਵਾਰੀ, ਕੋਈ ਗੱਲ ਨਹੀਂ।
ਉਹ ਕੁੜੀ ਨੂੰ ਕਹਿ ਵੀ ਅੱਠੇ ਮੁੰਡੇ ਸੱਦ।
ਅੱਠੇ ਬੰਦੇ ਅਸੀਂ ਲੈ ਕੇ ਆਵਾਂਗੇ, ਕੁੜੀ ਨਹੀਂ ਬੁਲਾ, ਅਸੀਂ ਲੈ ਕੇ ਆਵਾਂਗੇ।
ਅਸੀਂ ਉਹਨਾਂ ਕਰ ਜਾਮ ਨਹੀਂ ਖੋਲਣਾ, ਜਾਮ ਨਹੀਂ ਖੋਲਣਾ ਉਹਨਾਂ ਕਰ।
ਬੰਦਾ ਤੁਹਾਡਾ ਐਡਮਿਟ ਹੋ ਗਿਆ, ਅਸੀਂ ਬਿਆਨ ਲਿਖਦੇ ਹਾਂ।
ਪਹਿਲਾਂ ਚੌਂਕ 'ਚ ਬੁਲਾ ਲਓ, ਕੋਈ ਗੱਲ ਨਹੀਂ, ਭਾਵੇਂ ਥਾਣੇ ਲੈ ਜਾਓ, ਪਹਿਲਾਂ ਇੱਥੇ ਬੁਲਾ ਲਓ
ਅਸੀਂ ਗੱਲ
ਨਹੀਂ, ਉਹਨਾਂ ਚੋਂ ਕੋਈ
ਉਹਨਾਂ ਨੂੰ।
ਅਸੀਂ ਤੁਹਾਡੇ ਨਾਲ ਹੈਗੇ ਆ।
ਮੁੰਡਾ ਆਇਆ?
ਅਸੀਂ ਤਾਂ
ਇੱਕ ਮਿੰਟ, ਉਹਨਾਂ ਚੋਂ ਕੋਈ ਮੁੰਡਾ ਆਇਆ?
ਤੁਹਾਨੂੰ ਵੀ ਸੱਦ ਸਕਦੀ ਹੈ ਕੁੜੀ ਕੋਲ ਨੰਬਰ ਆ ਉਹਦਾ।
ਸਣੇ ਕੁੜੀ ਦੇ ਕੁੱਟ ਪੈਣੀ ਚਾਹੀਦੀ ਆ, ਸਣੇ ਕੁੜੀ ਦੇ ਕੁੱਟ ਪੈਂਦੀ ਫੇਰ ਵੇਖੂਗਾ, ਫੇਰ
ਉਹਨੇ ਕੁੜੀ ਨੇ, ਇੱਕ ਮਿੰਟ, ਕੁੜੀ ਨੇ ਫੋਨ ਕਰਕੇ ਇੱਥੇ ਕੁੱਟਣ ਲਈ ਸੱਦ ਲੈਣਾ।
ਇੱਥੇ ਚੌਂਕ 'ਚ ਸੱਦੋ ਯਾਰ,
ਛੱਡੂ।
ਕੁੜੀ, ਇੱਕ ਮਿੰਟ, ਇੱਕ ਮਿੰਟ, ਕੁੜੀ ਨੇ ਫੋਨ ਕਰਕੇ ਸੱਦ ਲੈਣਾ ਕੁੱਟਣ ਲਈ।
ਪਹਿਲਾਂ ਫੇਰ ਫੇਰ ਥਾਣੇ ਲੈ ਆਇਓ, ਪਹਿਲਾਂ ਚੌਂਕ 'ਚ ਬੁਲਾ ਲਓ ਉਹਨਾਂ ਨੂੰ।
ਕੁੜੀ ਨੂੰ ਕਿਹਾ ਉਹਨਾਂ ਨੂੰ ਸੱਦ ਲਾ, ਅਸੀਂ ਉਹਲੀ ਜਾਮ ਕਰਾ
ਸਾਰੇ ਦੇ ਸਾਰੇ ਆਈ ਜਾਂਦੇ ਨੇ। ਜਿਹੜਾ ਮੁੰਡਾ ਜਿਹੜਾ ਮਾਰ ਕੇ ਗਿਆ, ਉਹਦਾ ਸਗਾ ਭਰਾ ਥਾਣੇ 'ਚ ਬੈਠਾ ਆਪਣੇ।
ਸੱਦੋ। ਚੱਲ ਚਲੋ, ਆਈ ਚੱਲਦੇ ਆ, ਆਈ ਚੱਲਦੇ ਥਾਣੇ, ਉਹਦੀ
ਯਾਰ ਮੈਂ ਤੈਨੂੰ ਦੱਸਤਾ,
ਠੀਕ ਹੈ,
ਠੀਕ ਆ, ਥਾਣੇ ਸੱਦ ਉਹਦੀ ਕਰਾ ਲਾਂਗੇ ਜਦੋਂ ਆਏ।
ਅਸੀਂ
ਚਲੋ
ਆਇਓ, ਉਹਨੂੰ ਬੋਲ ਜਾਂਗੇ ਅਸੀਂ।
ਤਾਂ
ਇਹਨੇ ਨਹੀਂ ਕੁੱਟਦੇ, ਪਹਿਲਾਂ ਸੱਦ ਲਓ ਉਹਨਾਂ ਨੂੰ। ਨਹੀਂ, ਜਾਮ ਨਹੀਂ ਖੁੱਲਦਾ ਬਾਈ ਯਾਰ, ਸਾਡਾ ਬੰਦਾ ਮਰ ਜਾਂਦਾ ਫੇਰ ਬਈ ਯਾਰ।
ਆ ਮੇਰਾ ਭਾਈ ਆ ਸਕਾ, ਸੁਣ ਗਈ ਗੱਲ? ਜਿੰਨਾ ਇੱਕ ਥਾਣੇ ਦੇ ਬਾਹਰ ਚ ਪਟੇ ਨਾ ਨਾ ਮਾਰੇ, ਮੈਨੂੰ ਆ ਨਾ ਜਾਣੇ।
ਹਾਂ, ਤੇ ਬਸ ਠੀਕ ਹੈ,
ਹਾਂ, ਮੈਂ ਤੈਨੂੰ ਦੱਸਤਾ, ਅੱਠੇ ਦੇ ਅੱਠੇ ਮੁੰਡੇ ਸੱਦੂਗਾ, ਫੇਰ ਮੈਂ ਪਰਚਾ ਹੋਊਗਾ ਉਹਨਾਂ ਤੇ, ਅੱਠਾਂ ਨੂੰ ਕੁੱਟਣਾ ਵਿਚਾਲੇ।
ਤੁਸੀਂ ਖਿਲਾਓ, ਤੁਹਾਡੇ ਨਾਲ ਅਸੀਂ, ਤੁਹਾਡੇ ਨਾਲ ਅਸੀਂ। ਹਾਂ, ਪਰਚਾ ਹੋ, ਬਣਦੀ ਕਾਰਵਾਈ
ਅਸੀਂ ਬਾਈ ਜੀ ਗੱਲ ਸੁਣੋ, ਜੋ ਮਰਜ਼ੀ ਸਾਨੂੰ ਕਰਨਾ ਪਵੇ, ਸਾਨੂੰ ਜੋ ਮਰਜ਼ੀ ਕਰਨਾ ਪਵੇ, ਭਾਵੇਂ ਥਾਣੇ ਕੁੱਟਣੇ ਪੈਣ।
ਨਾ ਉਹ ਨਹੀਂ ਛੱਡਦੇ ਨਾ।
ਪ੍ਰਸ਼ਾਸਨ ਤੁਹਾਡੇ ਨਾਲ ਹੈ, ਤੁਸੀਂ ਚੱਲੋ ਬਸ।
ਮੈਂ ਅਸੀਂ ਜਮਾਂ
ਇੱਥੇ ਬੁਲਾਓ ਬਾਈ ਜੀ,
ਅਸੀਂ ਕੁੱਟਾਂਗੇ ਆਪ,
ਨਹੀਂ ਛੱਡਣੇ ਐਂ ਤਾਂ ਲੋਕਾਂ ਨੂੰ
ਬੰਦੇ ਬੁਲਾਓ ਪਹਿਲਾਂ ਇੱਥੇ ਚੌਂਕ 'ਚ, ਫੇਰ ਥਾਣੇ ਜਾ ਨਹੀਂ, ਫੇਰ ਮੇਰਾ ਹੀ ਨਹੀਂ ਖੁੱਲਦਾ ਯਾਰ।
ਅਸੀਂ ਆਪ ਕੁੱਟਾਂਗੇ ਤੇਰੇ ਸਾਹਮਣੇ।
ਨਹੀਂ, ਜਾਓ ਜੀ, ਨਹੀਂ ਜਾਣਾ, ਥਾਣੇ ਜਾਓ, ਥਾਣੇ ਜਾਓ, ਥਾਣੇ
ਅੱਜ ਤਾਂ ਉਹ ਮਾਰ ਕੇ ਕੱਲ ਨੂੰ ਹੋਰ ਕਿਸੇ ਦੇ ਗਲ ਪੈਣਗੇ ਯਾਰ, ਦੱਸ ਕੱਲ ਨੂੰ ਹੋਰ ਕਿਸੇ ਦੇ ਮਾਰ ਕੇ ਜਾਣਗੇ ਬਾਈ ਜੀ।
ਅਸੀਂ ਮੈਂ ਤੈਨੂੰ ਦੱਸਦਾ ਕੁਲਦੀਪ,
ਥਾਣੇ ਤੋਂ
ਬੇੜਾ ਬਹਿ ਗਿਆ ਗੰਦੀ ਸਰਕਾਰ ਦਾ।
ਨਹੀਂ ਵੀਰ ਜੀ, ਪਹਿਲਾਂ ਇੱਥੇ ਸੱਦੋ ਉਹਨਾਂ
ਕੁੱਟ ਕੇ ਫੇਰ ਪਾਸੇ ਕਰਾਂਗੇ।
ਇਹ ਕਾਲੇ ਗਲ ਪੈਂਦੇ ਬੰਦਿਆਂ
ਸਣੇ
ਆ ਗੱਲ ਪੇ
ਦੇ।
ਕੁੜੀ ਦਾ, ਸਣੇ ਉਹ ਜਨਾਨੀ ਦੇ,
ਅਸੀਂ ਬਾਈ ਜੀ ਬੰਦੇ ਜਮਾਂ ਨਹੀਂ ਛੱਡਣੇ।
ਹਾਂ, ਮੈਂ ਤਾਂ ਮੇਰੇ ਸਾਹਮਣੇ ਕੁੱਟਣੇ ਚਾਹੀਦੇ ਬੰਦੇ
ਅਸੀਂ ਜਿੰਨਾ ਚਿਰ ਛਿੱਲਦੇ ਨਹੀਂ, ਅਸੀਂ ਸਾਡਾ ਕੋਈ ਰਾਜੀ ਨਾਮਾ ਨਹੀਂਗਾ।
ਤੁਹਾਡੇ ਨਾਲ ਅਸੀਂ, ਤੁਸੀਂ ਚੱਲੋ ਯਾਰ। ਠੀਕ ਹੈ,
ਅਸੀਂ ਜਿੰਨਾ
ਚੱਲ ਆ ਜਾਓ ਤੁਸੀਂ, ਇਹਨਾਂ ਨੂੰ ਥਾਣੇ ਬੁਲਾ ਲਓ।
ਮੇਰੇ ਸਾਹਮਣੇ ਕੁੱਟ ਪੈਣੀ ਚਾਹੀਦੀ ਸਾਡੇ ਸਾਹਮਣੇ ਕੁੱਟ ਨੂੰ ਚੱਲ ਕੇ।
ਜਾਮ ਖਿਲਾ ਦੋ। ਆ ਜਾ, ਆ ਜਾਓ, ਆ ਜਾਓ, ਆ ਜਾਓ।
ਥਾਣੇ ਆ ਜਾਓ,
ਹਾਂ, ਚੱਲ ਆ
ਬਾਬਾ, ਬਾਬਾ ਜੀ, ਥਾਣੇ ਜਾਮ ਨਹੀਂ ਖੋਲਣਾ।
ਗੱਡੀਆਂ ਖੜੀਆਂ ਇੱਥੇ।
ਜਾਮ ਦੁਬਾਰੇ ਲਾ ਦਿਓ ਜੇ ਗੱਲ।
ਨਹੀਂ ਨਹੀਂ, ਜਾਮ ਨਹੀਂ, ਪਹਿਲਾਂ ਬੁਲਾਓ ਥਾਣੇ ਬੁਲਾ ਲਓ, ਕੋਈ ਗੱਲ ਨਹੀਂ, ਚੱਲਦੇ ਗੱਡੀਆਂ
ਨਾ ਨਾ, ਜਾ ਭਾਜੀ, ਜਾਮ ਨਹੀਂ ਉਹਨਾਂ ਚ
ਜਾਮ ਨਹੀਂ ਖੋਲਣਾ,
ਖੜੀਆਂ।
ਬੰਦਾ
ਜਦੋਂ ਕੁੱਟ ਪੈਣੀ ਚਾਹੀਦੀ ਸਾਡੇ ਸਾਹਮਣੇ, ਸਾਹਮਣੇ ਕੁੱਟ ਨੂੰ,
ਬਸ ਚਲੋ, ਚਲੋ ਥਾਣੇ ਚਲੋ। ਹਾਂ, ਚਲੋ
ਸਾਡੇ ਸਾਹਮਣੇ ਕੁੱਟ ਨੂੰ। ਮੈਂ ਕੁਲਦੀਪ ਤੈਨੂੰ ਦੱਸਦਾ, ਮੈਂ ਭਾਈ ਆ ਤੇਰਾ ਸਕਾ, ਮੈਂ ਤੈਨੂੰ ਦੱਸਦਾ, ਮੈਨੂੰ ਕੁੱਟਣਾ ਚਾਹੀਦਾ।
ਥੱਲੇ ਦੇ ਤਾਂ
ਹਾਂ, ਮੈਂ ਕੁੜੀ ਕੁੱਟਣੀ ਆ, ਸਣੇ ਮਾਂ ਕੁੱਟਣੀ ਉਹਦੀ।
2 ਮਿੰਟ ਹੀ ਦੇ ਸਾਨੂੰ।
ਆ ਮੇਰੇ ਸਾਹਮਣੇ ਆ ਕੁੱਟ ਨੂੰ ਸਾਹਮਣੇ।
ਥੱਲੇ ਨੂੰ ਕੁੱਟਣਗੇ ਨਾ, ਹੁਣ ਅਸੀਂ ਦੱਸਾਂਗੇ ਕਿਵੇਂ ਕੁੱਟੀ ਦੇ ਆ।
ਅੱਠੇ ਦੇ ਅੱਠੇ ਇੱਥੇ ਬੁਲਾਓ।
ਐ ਇੱਕ ਤਾਂ ਲੋਕਾਂ ਨੂੰ
ਉਹਨਾਂ ਨੂੰ ਸੱਦ ਕੇ 2 ਮਿੰਟ ਦੇ ਦੇ।
ਇਹ ਯਾਰ ਸਾਡਾ ਫਰੀ ਜ਼ਨਾਨੀਆਂ ਢੋਣੇ ਅਸੀਂ, ਤਾਂ ਵੀ ਸਾਡੇ ਲੋਕ ਗਲ ਪੈਂਦੇ ਯਾਰ।
ਫ੍ਰੀ ਢਾਉਣੇ ਅਸੀਂ, ਭੈਣ ਚੋਦ ਗੱਲ ਆ।
ਕੀ ਹੋਇਆ ਕੀ? ਕਿੱਥੋਂ ਜਾ ਰਹੀ, ਕੀ ਹੋਇਆ?
ਇਹ ਮਲੋਟ ਤੋਂ ਗੱਡੀ ਆ ਰਹੀ ਸੀ, ਕੋਈ ਗੱਲ ਨਹੀਂ।
ਬਾਈ ਜੀ, ਕੋਈ ਗੱਲ ਨਹੀਂ ਹੋਈ। ਮਲੋਟ ਤੋਂ ਬੱਸ ਆ ਰਹੀ ਸੀਗੀ PRTC ਦੀ, ਸਾਡੀ 46 ਬੱਸ, 22 ਨੰਬਰ ਬੱਸ ਸੀਗੀ, ਠੀਕ ਹੈ। ਕੁੜੀ ਨੇ ਫੋਨ ਕਰਕੇ ਸਿਰਫ ਕਾਊਂਟਰ ਤੇ ਗੱਡੀ ਲੱਗੀ ਨਹੀਂ ਸੀ, ਸਾਈਡ ਤੇ ਸੀਗੀ ਬੱਸ ਖੜੀ। ਉਹਨੇ ਕਿਹਾ ਵੀਰੇ ਕੋਈ ਗੱਲ ਨਹੀਂ, ਕਾਊਂਟਰ ਤੇ ਲੱਗ ਜਾਣਗੇ, ਤੁਸੀਂ ਉਦੋਂ ਚੜ੍ਹ ਜਾਓ। ਇੰਨੀ ਗੱਲ ਕਹੀ ਹੈ। ਜਦੋਂ ਬੱਸ ਗਿੱਦੜਬਾਹੇ ਪਹੁੰਚੀ ਹੈ, ਠੀਕ ਹੈ, ਉਹਨੇ ਉਹਦੀ ਮੁੰਡੇ 4-5 ਮੁੰਡੇ ਆਏ ਆ ਬਾਰੀ ਦੇ ਵਿੱਚ, ਤੇ ਉਹਨੇ ਕਿਹਾ ਵੀ ਹਾਂਜੀ, ਕਹਿੰਦੇ ਦੱਸੋ ਕੀ ਗੱਲ ਹੈ?
ਉਹਨੇ ਫੋਨ ਕਰਿਆ ਮੁੰਡੇ ਨੇ, ਅੱਠ ਮੁੰਡੇ ਆਏ ਆ। ਉਹਨੇ ਕਿਹਾ ਵੀ ਅੱਠਾਂ ਨੂੰ ਮੈਂ ਤਾਂ ਬੁਲਾ ਲਾ ਜਿੰਨੇ ਜਿਹੜੇ ਮੁੰਡੇ ਹੈਗੇ ਆ।
ਕਹਿੰਦੇ ਤੁਸੀਂ ਥੱਲੇ ਆਓ। ਕਹਿੰਦੇ ਦੱਸ ਦਿਓ ਗੱਲ ਕੀ ਹੈ। ਜਦੋਂ ਉਹ ਥੱਲੇ ਕੰਡਕਟਰ ਉਤਰਿਆ, ਉਹਦੀ ਉਹਨਾਂ ਨੇ ਸਿਰ 'ਚ ਰਾੜ ਮਾਰੀ।
ਦੋ ਤਿੰਨ ਰਾੜਾਂ ਮਾਰੀਆਂ ਉਹਦੇ ਹੱਥ, ਹਸਪੀਟਲ ਜਾ ਕੇ ਦੇਖ ਲਓ, 8 ਤੋਂ 9 ਟਾਂਕੇ ਲੱਗੇ,
ਐਸਾ ਸਿਰ ਪਾੜਿਆ ਹੋਇਆ ਉਹਦਾ।
ਲੋਕਾਂ ਦੇ ਕਹਿਣ ਮੁਤਾਬਕ ਕੁੜੀ ਨੂੰ ਕੱਲ ਕੋਈ ਚੜਾਇਆ ਨਹੀਂ ਗਿਆ, ਮਤਲਬ ਇਹ ਵੀ ਕੋਈ ਗੱਲ ਹੈਗੀ ਹੈ?
ਸਿਰ ਪਾਟਿਆ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਕਿੱਥੋਂ?
ਇੱਕ ਮਿੰਟ, ਪਬਲਿਕ ਦੇ ਵਿੱਚ ਦੱਸੋ ਕਿਹੜੀ ਬੱਸ ਦੇ ਵਿੱਚ 80, 90, 100, 150
ਇੱਥੋਂ ਹੀ ਮਤਲਬ
ਆਹ ਕੁੜੀਆਂ ਸਵਾਰੀਆਂ ਬੈਠੀਆਂ, ਸਾਡਾ ਬੰਦਾ ਕੋਈ
ਸਵਾਰੀ ਨਹੀਂ ਹੁੰਦੀ?
ਉਸੇ
ਵੀ
ਕਿਉਂ ਨਹੀਂ ਚੜਾਇਆ ਗਿਆ?
ਕੁੜੀ ਨੂੰ ਕਹਿ ਰਹੇ ਆ ਨਾ,
ਗਲਤ ਡਿਪੈਂਡ
ਕਿਹੜੀ ਕੁੜੀ ਨੂੰ
ਜਿਹੜੀ ਕੁੜੀ ਨੂੰ।
ਕਰਦਾ ਸਾਨੂੰ ਦੱਸੋ।
ਲਿਆਓ, ਕੁੜੀ ਨੂੰ ਪੁੱਛੋ ਕਿਉਂ, ਤੈਨੂੰ ਦੱਸ ਕਿਉਂ ਨਹੀਂ ਚੜਾਇਆ?
ਕੋਈ ਬੰਦਾ ਕਹਦੇ ਸਾਨੂੰ ਡਿਪੈਂਡ ਕਰਿਆ ਕਹਿੰਦਾ।
ਕਿੰਨੇ ਕੁ ਬੰਦੇ ਸੀ ਬਾਈ ਇਹ?
ਕਮਾਲ ਹੈ।
ਇਹ ਬੰਦੇ ਕੋਲ ਕਿੰਨੇ ਗਏ ਸੀ?
ਬੱਸਾਂ ਅੱਗੇ ਖਾਲੀ ਭਰਦੇ ਆਈਆਂ, 150-150 ਸਵਾਰੀ ਬੱਸ ਦੇ ਵਿੱਚ ਹੁੰਦੀ ਹੈ।
ਅੱਠ ਬੰਦੇ, ਅੱਠ।
ਕਿੱਥੋਂ ਦੇ ਕੋਈ ਪਛਾਣ ਹੈ?
ਉਹ ਗੁਰੂ ਸਾਹਿਬ ਦੇ ਆ,
ਸ਼ਿਕਾਇਤ ਕਰ ਸਕਦੇ ਆਪਾਂ,
ਹਾਂ, ਆਨਲਾਈਨ
ਗੁਰੂ ਸਾਹਿਬ ਦੇ ਬੰਦੇ ਆ, ਗੁਰੂ ਸਾਹਿਬ ਦੇ।
ਨਾ ਕਿ ਸੱਟ ਨਹੀਂ ਮਾਰ ਸਕਦੇ ਲੜਕੀ ਕਿੱਥੋਂ ਦੀ?
ਇੱਕ ਸਕਿੰਟ, ਬੱਸ ਦੇ ਵਿੱਚ ਨਹੀਂ ਚੜਾਇਆ ਗਿਆ, ਤੁਸੀਂ ਆਨਲਾਈਨ ਸ਼ਿਕਾਇਤ ਕਰੋ, ਬੱਸ ਦੇ ਵਿੱਚ ਨਹੀਂ ਚੜਾਇਆ ਗਿਆ।
ਗੁਰੂ ਸਾਹਿਬ ਦੀ ਕੁੜੀ ਆ ਇਹ।
ਇਹ ਥੋੜਾ ਕਿ ਤੁਸੀਂ ਸਿਰ ਪਾੜਦੇ।
ਇਹ ਥੋੜਾ ਵੀ ਬੰਦੇ ਸੱਦ ਕੇ ਬੰਦਾ ਕੁੱਟਣਾ।
ਅਸੀਂ ਕਿਸੇ ਦਾ ਧੀ ਪੁੱਤ ਨਹੀਂ ਇੱਥੇ ਨੌਕਰੀ
ਅਗਲਾ ਐਕਸ਼ਨ ਕੀ ਰਹੂਗਾ ਬਾਈ ਜੀ ਤੁਹਾਡਾ?
ਅਗਲਾ ਐਕਸ਼ਨ
ਕਰਦੇ, ਸੇਵਾ ਕਰਦੇ ਹਾਂ ਅਸੀਂ, ਕੋਈ ਉਹ ਨਹੀਂਗਾ,
ਕਿੰਨਾ ਚਿਰ ਜਾਮ ਕਿੰਨਾ ਚਿਰ ਰਹੂਗਾ ਇਹ
ਅਗਲਾ ਐਕਸ਼ਨ ਕੀ ਰਹੂਗਾ ਬਾਈ ਜੀ ਤੁਹਾਡਾ?
ਅਸੀਂ ਸੇਵਾ ਕਰਦੇ। ਅਸੀਂ ਅਗਲਾ ਐਕਸ਼ਨ ਉਹਨਾਂ ਨੂੰ ਜਿੰਨਾ ਚਿਰ ਉੱਥੇ ਬੁਲਾਇਆ ਨਹੀਂ ਜਾਂਦਾ, ਅਰੈਸਟ ਨਹੀਂ ਕੀਤਾ ਜਾਂਦਾ, ਓਨਾ ਚਿਰ ਬਿਲਕੁਲ ਜਾਮ ਨਹੀਂ
ਜਾਮ?
ਪਰਚਾ ਨਹੀਂ ਕੱਟਿਆ ਜਾਂਦਾ,
ਖੁੱਲਦਾ। ਪਰਚਾ ਕਟਾਵਾਂਗੇ, ਠੀਕ ਹੈ, ਓਨਾ ਚਿਰ ਕੋਈ ਜਾਮ ਨਹੀਂ ਖੁੱਲਦਾ।
ਸਾਰਿਆਂ ਦੇ ਸਾਰਿਆਂ ਦਾ ਪਰਚਾ ਕੱਟਣਾ।
ਹਾਂਜੀ, ਧੰਨਵਾਦ।
ਸੱਟ ਕਿੰਨੀ ਕੁ ਬੰਦੇ ਦੇ? ਸੱਟ ਕਿੰਨੀ ਕੁ ਬੰਦੇ ਦੇ?
ਹਾਂਜੀ, ਸੱਟ ਸਿਰ ਪਟ ਗਿਆ ਜੀ।
ਸੱਟ।
ਸਿਰ ਪਾੜ ਗਿਆ ਬਾਈ।
ਦੱਸੋ ਅਸੀਂ ਸਿਰ ਪੜਾਉਣਾ ਹੈ ਇੱਥੇ? ਇੱਕ ਤਾਂ ਅਸੀਂ ਸੇਵਾ ਕਰਦੇ ਇੱਥੇ ਦਿਨ ਰਾਤ, ਲੋਕਾਂ ਨੂੰ ਮੰਜ਼ਿਲਾਂ ਤੇ ਪਹੁੰਚਾਉਣੇ ਹੈਗੇ ਆ।
ਤਾਂ ਅੱਠੇ ਦੇ ਅੱਠੇ ਮੁੰਡੇ ਸੱਦੂਆਂ, ਫੇਰ ਮੈਂ ਪਰਚਾ ਹੋਊਗਾ ਇਹਨਾਂ ਤੇ, ਅੱਠਾਂ ਨੂੰ ਕੁੱਟਣਾ ਵਿਚਾਲੇ।
ਅਸੀਂ ਬਾਈ ਜੀ ਗੱਲ ਸੁਣੋ, ਜੋ ਮਰਜ਼ੀ ਸਾਨੂੰ ਕਰਨਾ ਪਵੇ, ਸਾਨੂੰ ਜੋ ਮਰਜ਼ੀ ਕਰਨਾ ਪਵੇ, ਭਾਵੇਂ ਥਾਣੇ ਕੁੱਟਣੇ ਪੈਣ।
ਪ੍ਰਸ਼ਾਸਨ ਤੁਹਾਡੇ ਨਾਲ ਹੈ, ਤੁਸੀਂ ਚੱਲੋ ਬਸ।
ਮੈਂ ਕਿਹਾ ਅਸੀਂ ਜਮਾਂ ਨਹੀਂ ਬਖਸ਼ਣੇ।
ਬੰਦੇ ਬੁਲਾਓ ਬਾਈ ਜੀ, ਬੰਦੇ ਬੁਲਾਓ ਕਿਹੜਾ ਇੱਥੇ ਚੌਂਕ 'ਚ ਫੇਰ
ਐ ਤਾਂ ਲੋਕਾਂ ਨੂੰ
ਰਹਿ ਗਏ ਤੁਹਾਡੇ
ਕੋਈ ਫੇਰ ਡੇਰੇ ਨਹੀਂ ਖੁੱਲਦਾ।
ਅਸੀਂ ਪੰਗੇ ਨਹੀਂ ਯਾਰ,
ਨਹੀਂ, ਜਾਮ ਚ ਰਹਿਣ ਥਾਣੇ ਲਿਆਓ, ਥਾਣੇ ਲਿਆਓ,
ਅੱਜ ਤਾਂ ਮਾਰ ਕੇ ਕੱਲ ਨੂੰ ਹੋਰ ਕਿਸੇ ਦੇ ਜਾਣਗੇ,
ਅਸੀਂ ਪੰਗੇ ਨਹੀਂ ਲਏ।
ਥਾਣੇ ਲਿਆਓ,
ਕੱਲ ਨੂੰ ਹੋਰ ਕਿਸੇ ਦੇ ਮਾਰ ਕੇ ਜਾਣਗੇ ਬਾਈ ਜੀ।
ਅਸੀਂ ਮੈਂ ਤਾਂ ਦੱਸਦਾ ਗਰੀਬ
ਬੇੜਾ
ਨਹੀਂ ਵੀਰ ਜੀ, ਜਰਾ ਇੱਥੇ
ਅਸੀਂ ਕੁੱਟਾਂਗੇ,
ਬਹਿ ਗਿਆ ਕੰਜਰੀ ਸਰਕਾਰ ਦਾ।
ਸੱਦੋ ਉਹਨਾਂ ਨੂੰ।
ਇੱਕ ਇਹਨਾਂ ਨੂੰ ਫ੍ਰੀ ਦਿਓ, ਇੱਕ ਆਰੇ ਗਲ ਪੈਂਦੇ ਬੰਦਿਆਂ ਦੇ।
ਕੁੱਟ ਕੇ ਫੇਰ ਪਾਸੇ ਕਰਾਂਗੇ। ਸਣੇ ਕੁੜੀ ਦੇ, ਸਣੇ ਉਹ ਜਨਾਨੀ ਦੇ, ਸਣੇ ਮੁੰਡੇ ਦੇ।
ਅਸੀਂ ਬਾਈ ਜੀ ਬੰਦੇ ਜਮਾਂ ਨਹੀਂ ਛੱਡਣੇ।
ਹਾਂ, ਮੈਂ ਤਾਂ ਮੇਰੇ ਸਾਹਮਣੇ ਕੁੱਟਣੇ ਚਾਹੀਦੇ ਬੰਦੇ ਕੁੱਟ ਕੇ।
ਹਾਂ, ਅਸੀਂ ਜਿੰਨਾ ਚਿਰ ਛਿੱਲਦੇ ਨਹੀਂ, ਅਸੀਂ ਸਾਡਾ ਕੋਈ ਰਾਜੀ ਨਾ।
ਮਾਮਲਾ ਇਹ ਹੋਇਆ ਜੀ, ਕੱਲ੍ਹ ਅਸੀਂ ਜਦੋਂ ਗੱਡੀ ਸਾਈਡ 'ਤੇ ਖੜ੍ਹੀ ਸੀ ਮਲੋਟ ਅੱਡੇ 'ਚ, ਲੜਕੀਆਂ ਆ ਕੇ ਵਿੱਚ ਬਹਿ ਗਈਆਂ। ਮੈਂ ਕਿਹਾ ਵੀ ਸਾਡਾ ਟਾਈਮ ਨਹੀਂ ਲੱਗਿਆ, ਟਾਈਮ ਪਹਿਲਾਂ ਉਹਨੂੰ ਗੱਡੀ ਦਾ ਉਹਦੇ ਵਿੱਚ ਬੈਠੋ।
ਜੀ।
ਅਤੇ ਇੰਨੇ ਕਹਿੰਦੀ ਉਹ ਥੱਲੇ ਅਸੀਂ ਬਾਈ ਜਾਂ ਜਦੋਂ ਕਾਊਂਟਰ 'ਤੇ ਲੱਗੂਗੀ ਉਦੋਂ ਚੜ੍ਹ ਜਿਓ, ਪਹਿਲਾਂ ਕੋਈ ਬੰਦਾ ਆਉਂਦਾ ਗਲਤ ਸ਼ਬਦ ਬੋਲਦਾ ਜਾਂ ਕੋਈ ਅਸੀਂ ਬੋਲਾਂਗੇ ਮੁੜ ਕੇ ਰੌਲਾ ਪੈਂਦਾ। ਕਹਿੰਦੀ ਕੋਈ ਨਹੀਂ ਅੰਕਲ, ਕਹਿੰਦੀ ਅਸੀਂ ਜਦੋਂ ਕਾਊਂਟਰ 'ਤੇ ਲੱਗੀ ਉਦੋਂ ਬਹਿ ਜਾਂਗੇ। ਅਤੇ ਅੱਜ ਹੁਣ ਸਾਨੂੰ ਤਾਂ ਗੱਲ ਦਾ ਨਹੀਂ ਪਤਾ ਸੀ, ਸਾਨੂੰ ਉਹਨਾਂ ਕੁੜੀਆਂ ਨੇ ਅੱਜ ਬੰਦੇ ਸੱਦ ਲਏ ਇੱਥੇ।
ਕਿੰਨੇ ਕੁ ਬੰਦੇ ਸੀ ਜਿਹੜੇ?
ਉਹ ਪੰਜ ਛੇ ਜਣੇ ਸੀਗੇ ਜੀ। ਜਦੋਂ ਮੈਂ ਥੱਲੇ ਉਤਰਿਆ ਤਾਂ ਉਹਨੇ ਇੱਕ ਨੇ ਮਗਰੋਂ ਮਾਰਿਆ, ਪਤਾ ਨਹੀਂ ਉਹ ਗੁਰੂ ਸਾਹਿਬ ਦੇ ਦੱਸਦੇ ਜੀ।
ਕਿੱਥੋਂ ਦੇ ਕੋਈ ਪਤਾ ਲੱਗਿਆ ਜੀ ਕੋਈ? ਪਹਿਲਾਂ ਵੀ ਕੁਝ ਹੋਇਆ ਜੀ ਉਹਨਾਂ ਨਾਲ?
ਨਾ ਜੀ ਨਾ, ਸਾਡੇ ਨਾਲ ਕੋਈ ਗੱਲ ਨਹੀਂ, ਪਹਿਲਾਂ ਰੋਜ਼ਾਨਾ ਹੀ ਆਉਂਦੀਆਂ। ਉਹ ਕੁੜੀਆਂ ਕਹਿ ਦੇਣ ਸਾਨੂੰ ਕੁਛ ਗਲਤ ਬੋਲਿਆ, ਇਹ ਤੋਂ ਵੱਧ ਸ਼ਬਦ ਬੋਲਿਆ, ਅਸੀਂ ਆਪਦਾ ਮਾਂ ਆਪਦਾ ਜਵਾਕ ਲੈ ਕੇ ਗੁਰਦੁਆਰੇ ਚੜ੍ਹਦੇ ਹਾਂ।
ਫਿਰ ਇੱਥੋਂ ਤੱਕ ਕਿਉਂ ਨੌਬਤ ਆ ਗਈ ਜੀ? ਫਿਰ ਕਿਉਂ ਉਹਨਾਂ ਨੇ
ਹੁਣ ਆਪਾਂ ਨੂੰ ਕੀ ਪਤਾ ਜੀ।
ਕੀ ਮੰਗ ਕੀ ਕਰਦੇ ਹੋ ਜੀ?
ਮੰਗ ਇਨਸਾਫ ਦੀ ਕਰਦੇ ਹਾਂ ਵੀ ਇਸ ਹਿਸਾਬ ਨਾਲ ਤਾਂ ਡਿਊਟੀ ਤਾਂ ਤੋਂ ਨਹੀਂ ਕੀਤੀ ਜਾਣੀ ਜੀ।
ਕਿਹੜੀ ਰੂਟ ਟਰਾਂਸਪੋਰਟ 'ਚ ਕਰਦੇ ਹੋ ਜੀ?
PRTC ਜੀ।
ਅੱਜ ਇੱਕ PRTC ਬੱਸ ਜਿਹੜੀ ਹੈਗੀ ਹੈ ਮਲੋਟ ਤੋਂ ਬਠਿੰਡੇ ਵੱਲ ਨੂੰ ਜਾ ਰਹੀ ਸੀਗੀ, ਜਿਹਦੇ ਕੰਡਕਟਰ ਗੁਰਵਿੰਦਰ ਸਿੰਘ ਸਨ of Sukhpal Singh ਵਾਸੀ ਫੁੱਲੂ ਖੇੜਾ ਜਿਹੜਾ ਹੈਗਾ ਨੇ, ਉਹ ਬੱਸ ਦੇ ਵਿੱਚ ਹੈਗੇ ਸੀ ਤੇ ਜਿੱਥੇ ਇੱਕ ਲੜਕੀ ਜਿਹੜੀ ਹੈਗੀ ਹੈ ਤੇ ਨਾਲ ਇੱਕ ਲੜਕੀ ਹੋਰ ਸੀ ਤੇ ਇੱਕ ਲੜਕਾ ਸੀਗਾ, ਉਹਨਾਂ ਦੀ ਇਹਨਾਂ ਦੇ ਨਾਲ ਕਿਤੇ ਬਹਿਸ ਹੋ ਗਈ ਤੇ ਜਿਹਦੇ ਵਿੱਚ ਗੁਰਵਿੰਦਰ ਸਿੰਘ ਇੰਜਰਡ ਹੋਏ ਆ, ਜਿਨ੍ਹਾਂ ਨੂੰ ਸਿਵਲ ਹਸਪੀਟਲ ਗਿੱਦੜਬਾਹਾ ਦੇ ਵਿੱਚ ਐਡਮਿਟ ਕਰਵਾਇਆ ਗਿਆ ਹੈਗਾ, ਜਿਨ੍ਹਾਂ ਦੀ ਸਟੇਟਮੈਂਟ ਲੈ ਕੇ ਜਿਹੜੀ ਅਗਲੀ ਕਾਰਵਾਈ ਕੀਤੀ ਜਾਵੇਗੀ ਤੇ ਜਿਹੜੇ ਦੋਸ਼ੀਆਂ ਦੀ ਅਰੈਸਟ ਪਾਈ ਜਾਊਗੀ।
ਕਿੰਨੇ ਕੁ ਬੰਦੇ ਦੱਸੇ ਜਾ ਰਹੇ ਜਿਹੜੇ ਸੀ, ਔਰ ਕਾਹਦੇ ਨਾਲ ਹਮਲਾ ਕੀਤਾ ਜੀ?
ਜਿਹੜਾ ਹੈਗਾ ਕੜਾ ਵਗੈਰਾ ਮਾਰਿਆ ਗਿਆ ਇਹਨਾਂ ਦੇ ਸਿਰ ਦੇ ਵਿੱਚ, ਜਿਹੜਾ ਇਹਨਾਂ ਨੇ ਦੱਸਿਆ ਹੈਗਾ। ਬਾਕੀ ਇਹਨਾਂ ਦੇ ਜਿਵੇਂ ਬਿਆਨ ਲਿਖਾਉਣਗੇ ਜੀ, ਉੱਦਾਂ ਹੀ ਕਾਰਵਾਈ ਕੀਤੀ ਜਾਏਗੀ।
ਦੋਸ਼ੀ ਵੀ ਦੱਸੀ ਕਿੰਨੇ ਕੁ ਸੀ ਕੋਈ?
ਹਜੇ ਬਿਆਨ ਬਿਆਨ ਲਿਖੇ ਜਾ ਰਹੇ ਨੇ। ਅੱਗੇ ਬਿਆਨਾਂ ਦੇ ਆਧਾਰ ਤੇ ਜਿੰਨੇ ਵੀ ਦੋਸ਼ੀਆਂ ਦਾ ਨਾਮ ਵਗੈਰਾ ਲਿਖਾਉਣਗੇ ਜੀ, ਉਹ ਬਣਦੀ ਕਾਰਵਾਈ ਕੀਤੀ ਜਾਊਗੀ।